ਸੋ ਸਾਥੀ ਜੀ, ਇਹ ਘੱਗਰ ਹੈਗਾ ਤੇ ਪੰਜਾਬ ਵਾਲੀ ਸਾਈਡ ਦੇ ਉੱਪਰ ਕਿਤੇ ਵੀ ਯਾਨੀ ਕਿ ਨਾ ਕੋਈ ਬੰਨ੍ਹ ਬਣਾਇਆ ਹੋਇਆ ਹੈਗਾ, ਨਾ ਕੋਈ ਡੌਲ ਹੈਗੀ ਕਿਸੇ ਵੀ ਪ੍ਰਕਾਰ ਦੀ। ਜੇਕਰ ਮਾੜਾ ਵੀ ਪਾਣੀ ਵੱਧਦਾ ਗਾ ਤਾਂ ਇੱਥੋਂ ਨਾਲ ਲੱਗਦਾ ਰਤਨਹੇੜੀ, ਸਾਹਮਣੇ ਮਰੌੜੀ ਹੈਗਾ, ਮਰਦੈੜੀ ਹੈਗਾ ਤੇ ਪਿੱਛੇ ਅਸਮਾਨਪੁਰ ਹੈਗਾ। ਤਾਂ ਇਹ ਪਿੰਡ ਨੇ ਜਿਹੜੇ ਵੱਡੇ ਪੱਧਰ ਦੇ ਉੱਪਰ ਹੜ੍ਹ ਦੀ ਮਾਰ ਹੇਠ ਆਉਂਦੇ ਨੇ। ਪਰ ਜੇਕਰ ਦੂਜੇ ਪਾਸੇ ਗੱਲ ਕਰੀਏ ਤਾਂ ਉਹ ਸਾਹਮਣੇ ਹਰਿਆਣਾ, ਇੱਥੋਂ ਤਕਰੀਬਨ 10 ਕਿੱਲਿਆਂ ਦੀ ਵਾਹੀ ਤੇ ਉਹਨਾਂ ਨੇ ਯਾਨੀ ਕਿ ਬੰਨ੍ਹ ਇੰਨਾ ਮੁਕੰਮਲ ਬਣਾਇਆ ਹੋਇਆ ਹੈਗਾ ਤੇ ਥੈਲੇ ਹਜ਼ਾਰਾਂ ਦੀ ਗਿਣਤੀ ਵਿੱਚ ਭਰੇ ਹੋਏ ਨੇਗੇ। ਬਕਾਇਦਾ ਗਸ਼ਤ ਕਰਨ ਵਾਸਤੇ ਮੋਟਰਸਾਈਕਲ ਖੜ੍ਹੇ ਨੇ ਉਹਨਾਂ ਮੁਲਾਜ਼ਮਾਂ ਲਵੇ ਤੇ ਹਰ 5-4 ਕਿਲੋਮੀਟਰ ਦੇ ਉੱਪਰ ਇਹਨਾਂ ਨੇ JCB ਮਸ਼ੀਨਾਂ ਨੇ ਜਿਹੜੀਆਂ ਉਹ ਖੜ੍ਹਾਈਆਂ ਹੋਈਆਂ ਨੇ 24 ਘੰਟੇ, ਵੀ ਜੇਕਰ ਵੀ ਕਿਤੇ ਵੀ ਮਾੜਾ ਮੋਟਾ ਘੱਗਰ ਦਾ ਬੰਨ੍ਹ ਜਿਹੜਾ ਲੀਕੇਜ ਜਾਂ ਕੁਛ ਵੀ ਹੁੰਦਾ ਗਾ ਤਾਂ ਨਾਲ ਦੀ ਨਾਲ ਬੰਦ ਕਰਨ ਵਾਸਤੇ। ਯਾਨੀ ਕਿ ਕਹਿਣ ਦਾ ਭਾਵ ਇਹ ਹੈ ਵੀ ਇਸ ਵਾਰ ਹਰਿਆਣਾ ਸਰਕਾਰ ਨੇ ਜਿਹੜੀ ਉਹ ਆਪਦੇ ਪੁਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਹੋਏ ਨੇਗੇ। ਹਾਲਾਂਕਿ ਘੱਗਰ ਆ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਪੂਰਾ ਠਾਠਾਂ ਮਾਰ ਰਿਹਾ ਇਸ ਟਾਈਮ, ਨਾਲ ਲੱਗਦੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦੇ ਵਿੱਚ ਘੱਗਰ ਦਾ ਪਾਣੀ ਆ ਜਿਹੜਾ ਉਹ ਖਿੰਡ ਚੁੱਕਿਆ ਹੈਗਾ। ਹਾਲਾਂਕਿ ਇਹ ਵੀ ਕਿਹਾ ਗਿਆ ਹੈਗਾ ਵੀ ਸੁਖਨਾ ਲੇਕ ਦਾ ਜਿਹੜਾ ਪਾਣੀ ਹੈਗਾ ਉਹ ਤਕਰੀਬਨ ਇੱਕ ਗੇਟ ਕੁਛ ਕੁ ਖੋਲ੍ਹੇ ਗਏ ਨੇਗੇ। ਜੇਕਰ ਉਹ ਪਾਣੀ ਵੀ ਆਉਂਦਾ ਹੈਗਾ ਤਾਂ ਕਿਤੇ ਨਾ ਕਿਤੇ ਵੱਡੀ ਮਾਰ ਆ ਜਿਹੜੀ ਇਸ ਵਾਰ ਪੰਜਾਬ ਨੂੰ ਝੱਲਣੀ ਪੈ ਸਕਦੀ, ਕਿਉਂਕਿ ਪਿਛਲੀ ਵਾਰੀ ਜਿਹੜੇ ਨਾਲ ਲੱਗਦੇ ਪਿੰਡ ਨੇਗੇ ਪੰਜਾਬ ਤੇ ਹਰਿਆਣੇ ਦੇ ਬਾਰਡਰ ਦੇ ਉੱਪਰ, ਸੋ ਹਰਿਆਣੇ ਦਾ ਵੀ ਵੱਡੀ ਮਾਤਰਾ ਦੇ ਉੱਪਰ ਜਿਹੜਾ ਨੁਕਸਾਨ ਸੀਗਾ ਉਹ ਹੋਇਆ ਸੀਗਾ। ਪਰ ਇਸ ਵਾਰ ਹਰਿਆਣਾ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਬਹੁਤ ਵਧੀਆ ਪ੍ਰਬੰਧ ਨੇ ਜਿਹੜੇ ਉਹ ਕਰੇ ਹੋਏ ਨੇਗੇ, ਬੰਨ੍ਹਾਂ ਦੀ ਪੂਰੀ ਮੁਰੰਮਤ ਕਰੀ ਹੋਈ ਹੈਗੀ ਬਕਾਇਦਾ। ਪਰ ਸਾਡੇ ਤਾਂ ਇੱਥੇ ਹਜ਼ਾਰਾਂ ਕਰੋੜਾਂ ਰੁਪਈਆ ਹੈਗਾ ਜਿਹੜਾ ਉਹ ਕਾਗਜ਼ਾਂ ਦੇ ਵਿੱਚ ਹੀ ਬੰਨ੍ਹ ਨੇ ਜਿਹੜੇ ਉਹ ਲਾਏ ਹੋਏ ਨੇ, ਮਿੱਟੀ ਲਾਈ ਹੋਈ ਹੈਗੀ। ਪਰ ਕਿਤੇ ਨਾ ਕਿਤੇ ਜੇਕਰ ਪਾਣੀ ਉਹ ਹੁੰਦਾ ਗਾ ਤਾਂ ਵੱਡਾ ਨੁਕਸਾਨ ਹੈਗਾ ਜਿਹੜਾ ਉਹ ਹੋਣਾ ਗਾ। ਪਿੱਛੇ ਘੱਗਰ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਉਹ ਸਾਹਮਣੇ ਟੱਕਰ ਪੈਂਦੀ ਹੈਗੀ ਤੇ ਉਸ ਤੋਂ ਪਿੱਛੇ ਜਿਹੜਾ ਪਾਣੀ ਹੈ ਉਹ ਖਿੰਡ ਚੁੱਕਿਆ ਕਿ ਉਹਦੇ ਵਿੱਚ ਪੰਜਾਬ ਦੀ ਤੇ ਹਰਿਆਣੇ ਦੀਆਂ ਸਾਂਝੀਆਂ ਜ਼ਮੀਨਾਂ ਨੇ ਹੈਗੀਆਂ। ਪਿੰਡ ਰੱਤਾ ਖੇੜਾ ਤੇ ਇੱਧਰੋਂ ਅਸਮਾਨਪੁਰ ਤੇ ਰਤਨਹੇੜੀ ਦੀਆਂ ਜ਼ਮੀਨਾਂ ਨੇ ਜਿਹੜੀਆਂ ਤਕਰੀਬਨ ਸਾਰੀਆਂ ਨੇ ਉਹ ਡੁੱਬ ਚੁੱਕੀਆਂ ਨੇਗੀਆਂ।